ਦੇਸ਼ ਵਿੱਚ ਲੋਕ ਸਭਾ ਚੋਣਾਂ ਨੇੜੇ ਨੇ। ਅਜਿਹੇ ਵਿੱਚ ਮੁੱਖ ਵਿਰੋਧੀ ਪਾਰਟੀ ਕਾਂਗਰਸ ਲੋਕਾਂ ਨੂੰ ਲੁਭਾਉਣ ਵਿੱਚ ਕੋਈ ਕਸਰ ਨਹੀਂ ਛੱਡ ਰਹੀ। ਕਾਂਗਰਸ ਪਾਰਟੀ ਨੇ ਨਾਰੀ ਨਿਆਂ ਗਰੰਟੀ ਦਾ ਐਲਾਨ ਕੀਤਾ ਹੈ। ਮਹਿਲਾਵਾਂ ਲਈ ਪੰਜ ਗਰੰਟੀਆਂ ਤਹਿਤ ਕਾਂਗਰਸ ਦੇਸ਼ ਵਿੱਚ ਮਹਿਲਾਵਾਂ ਲਈ ਇੱਕ ਨਵਾਂ ਏਜੰਡਾ ਤੈਅ ਕਰਨ ਜਾ ਰਹੀ ਹੈ। ਕਾਂਗਰਸ ਦਾ ਵਾਅਦਾ ਹੈ ਕਿ ਜੇਕਰ ਉਹਨਾਂ ਦੀ ਸਰਕਾਰ ਬਣੀ ਤਾਂ ਮਹਿਲਾ ਲਈ ਅੱਜ ਜਾਰੀ ਕੀਤੀ ਗਈ ਗਰੰਟੀ ਅਮਲ ਵਿੱਚ ਲਿਆਂਦੀ ਜਾਵੇਗੀ। ਕਾਂਗਰਸ ਪ੍ਰਧਾਨ ਖੜਗੇ ਨੇ ਨਾਰੀ ਨਿਆਂ ਦੀ ਗਰੰਟੀ ਜਾਰੀ ਕੀਤੀ ਹੈ। ਇਸ ਗਰੰਟੀ ਤਹਿਤ ਗਰੀਬ ਪਰਿਵਾਰ ਦੀ ਇੱਕ ਮਹਿਲਾ ਨੂੰ ਸਾਲਾਨਾ 1 ਲੱਖ ਰੁਪਏ ਦੀ ਮਦਦ ਕੀਤੀ ਜਾਵੇਗੀ। ਨਾਰੀ ਨਿਆਂ ਗਰੰਟੀ ਤਹਿਤ ਪੰਜ ਐਲਾਨ ਕੀਤੇ ਗਏ ਨੇ, ਜਿਸ ਵਿੱਚ ਮਹਾਲਕਸ਼ਮੀ ਗਰੰਟੀ, ਅੱਧੀ ਆਬਾਦੀ ਪੂਰਾ ਹੱਕ, ਸ਼ਕਤੀ ਦਾ ਸਨਮਾਨ, ਅਧਿਕਾਰ ਮੰਤਰੀ, ਸਾਵਿਤਰੀ ਬਾਈ ਫੁਲੇ ਵਜ਼ੀਫਾ ਸ਼ਾਮਲ ਹੈ। ਮਹਾਲਕਸ਼ਮੀ ਗਰੰਟੀ ਤਹਿਤ ਗਰੀਬ ਪਰਿਵਾਰ ਦੀ ਹਰ ਇੱਕ ਮਹਿਲਾ ਨੂੰ ਸਾਲਾਨਾ 1 ਲੱਖ ਰੁਪਏ ਦੀ ਮਦਦ ਦਿੱਤੀ ਜਾਵੇਗੀ। ਦੂਸਰੀ ਗਰੰਟੀ ਅੱਧੀ ਆਬਾਦੀ ਪੂਰਾ ਹੱਕ। ਇਸ ਗਰੰਟੀ ਤਹਿਤ ਕੇਂਦਰ ਦੀਆਂ ਨਵੀਆਂ ਨਿਯੁਕਤੀਆਂ ਵਿੱਚ ਮਹਿਲਾਵਾਂ ਨੂੰ 50% ਹਿੱਸੇਦਾਰ ਮਿਲੇਗੀ। ਤੀਜੀ, ਸ਼ਕਤੀ ਦਾ ਸਨਮਾਨ। ਇਸ ਯੋਜਨਾ ਤਹਿਤ ਆਂਗਣਵਾੜੀ, ਆਸ਼ਾ ਤੇ ਮਿਡ ਡੇ ਮੀਲ ਵਰਕਰਾਂ ਦੀ ਮਹੀਨਾਵਾਰ ਤਨਖਾਹ ਵਿੱਚ ਕੇਂਦਰ ਸਰਕਾਰ ਇਸ ਵਿੱਚ ਦੁੱਗਣਾ ਯੋਗਦਾਨ ਦੇਵੇਗੀ। ਅਧਿਕਾਰ ਮੰਤਰੀ। ਇਸ ਗਰੰਟੀ ਤਹਿਤ ਮਹਿਲਾਵਾਂ ਨੂੰ ਉਹਨਾਂ ਦੇ ਅਧਿਕਾਰਾਂ ਪ੍ਰਤੀ ਜਾਗਰੂਕ ਕਰਨ ਤੇ ਜ਼ਰੂਰੀ ਮਦਦ ਦੇਣ ਲਈ ਹਰੇਕ ਪੰਚਾਇਤ ਵਿੱਚ ਅਧਿਕਾਰ ਮੰਤਰੀ ਵਜੋਂ ਇੱਕ ਪੈਰਾ ਲੀਗਲ ਯਾਨੀ ਕਾਨੂੰਨ ਸਹਾਇਕ ਦੀ ਨਿਯੁਕਤੀ ਕੀਤੀ ਜਾਵੇਗੀ। ਪੰਜਵੀਂ, ਸਾਵਿਤਰੀ ਬਾਈ ਫੂਲੇ ਵਜ਼ੀਫਾ। ਭਾਰਤ ਸਰਕਾਰ ਦੇਸ਼ ਭਰ ਦੇ ਸਾਰੇ ਜ਼ਿਲ੍ਹਾ ਦਫ਼ਤਰਾਂ ਵਿੱਚ ਘੱਟੋ-ਘੱਟ ਇੱਕ ਕੰਮਕਾਜੀ ਮਹਿਲਾ ਹੋਸਟਲ ਬਣਾਏਗੀ। ਦੇਸ਼ ਭਰ ਵਿੱਚ ਇਹਨਾਂ ਵਜ਼ੀਫਿਆਂ ਨੂੰ ਦੁੱਗਣਾ ਕੀਤਾ ਜਾਵੇਗਾ। ਮੱਲਿਕਾਰਜੁਨ ਖੜਗੇ ਨੇ ਨਾਰੀ ਗਰੰਟੀ ਲਾਂਚ ਕਰਦੇ ਹੋਏ ਕਿਹਾ ਕਿ ਕਾਂਗਰਸ ਪਾਰਟੀ ਇਸ ਤੋਂ ਪਹਿਲਾਂ ਸਹਿਭਾਗੀ ਨਿਆਂ, ਕਿਸਾਨ ਨਿਆਂ ਤੇ ਯੁਵਾ ਨਿਆਂ ਦਾ ਵੀ ਐਲਾਨ ਕਰ ਚੁੱਕੀ ਹੈ। ਇਹ ਕਹਿਣ ਦੀ ਲੋੜ ਨਹੀਂ ਹੈ ਕਿ ਸਾਡੀ ਗਰੰਟੀ ਖੋਖਲੇ ਵਾਅਦੇ ਤੇ ਬਿਆਨ ਨਹੀਂ ਹਨ। ਅਸੀਂ ਜੋ ਕਹਿੰਦੇ ਹਾਂ, ਉਸ ਤੇ ਕਾਇਮ ਰਹਿੰਦੇ ਹਾਂ। ਉਹਨਾਂ ਨੇ ਲੋਕਾਂ ਤੋਂ ਕਾਂਗਰਸ ਲਈ ਆਸ਼ੀਰਵਾਦ ਮੰਗਦੇ ਹੋਏ ਕਿਹਾ ਹੈ ਕਿ ਲੋਕਤੰਤਰ ਤੇ ਸੰਵਿਧਾਨ ਬਚਾਉਣ ਦੀ ਇਸ ਲੜਾਈ ਵਿੱਚ ਸਾਡਾ ਹੱਥ ਮਜ਼ਬੂਤ ਕਰੋ।